ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਆਪਣਾ ਚੈਨਲ Bawapb03malwa। ਅੱਜ ਅਸੀਂ ਚੱਕ ਬਖਤੂ ਖੜੇ ਆਂ। ਅੱਜ ਦੀ ਵੀਡੀਓ ਬਹੁਤ ਖਾਸ ਹੋਣ ਜਾ ਰਹੀ ਹੈ। ਇੱਥੇ ਬਾਈ ਦੀਪ ਦੇ ਖੇਤ ਖੜੇ ਆ। ਇਹ ਪੰਦਰਾਂ ਵੀਹ ਕਿੱਲੇ ਪੀ ਆਰ ਇੱਕ ਸੌ ਛੱਬੀ ਲਾਉਂਦੇ ਆ। ਛੱਬੀ ਲਾਉ ਸ਼ੋਰਟ ਡਰੇਸ਼ਨ ਲਾਉਣ ਦਾ ਇਹਨਾਂ ਦਾ ਇੱਕ ਇਹੀ ਹੈ ਤਜਰਬਾ ਵੀ ਇਹ ਸਾਲ ਦੀਆਂ ਤਿੰਨ ਫਸਲਾਂ ਲੈਂਦੇ ਆ। ਇਸ ਤੋਂ ਬਾਅਦ ਛੱਬੀ ਹੁਣ ਪੱਕ ਕੇ ਤਿਆਰ ਆ, ਤੁਹਾਨੂੰ ਦਿਖਾ ਦਿੰਦੇ ਆ। ਦਾਣੇ ਬਿਲਕੁਲ ਤਿਆਰ ਆ, ਮੁੰਜਰਾਂ ਪੱਕ ਚੁੱਕੀਆਂ, ਕੋਈ ਇਹਨਾਂ ਨੇ ਸਪਰੇਅ ਨਹੀਂ ਕਰੀਗੀ। ਤਿੰਨ ਗੱਟੇ ਯੂਰੀਆ ਲਾਇਆ ਗਾ। ਤੇ ਇਸ ਤੋਂ ਬਾਅਦ ਇਹਨਾਂ ਨੇ ਆਲੂ ਬੀਜਣੇ ਆ। ਆਲੂ ਤੋਂ ਬਾਅਦ ਦੀ ਫਸਲ ਜਿਹੜੀ ਹੋਊਗੀ ਮੂੰਗੀ ਜਾਂ ਮੱਕੀ। ਤਿੰਨ ਫਸਲਾਂ ਲੈ ਰਹੇ ਆ ਕਿਸਾਨ ਵੀਰ। ਤਾਂ ਸਾਡਾ ਕਿਸਾਨ ਵੀਰਾਂ ਨੂੰ ਇਹੀ ਸੁਝਾਅ ਰਹਿੰਦਾ ਗਾ ਵੀ ਲੌਂਗ ਡਰੇਸ਼ਨ ਵਰਾਇਟੀਆਂ ਨਾ ਲਾਇਆ ਕਰੋ, ਸ਼ੋਰਟ ਡਰੇਸ਼ਨ ਹੀ ਵਰਾਇਟੀਆਂ ਲਾਇਆ ਕਰੋ, ਕਿਉਂਕਿ ਜੇ ਲੌਂਗ ਡਰੇਸ਼ਨ ਲਾਉਂਗੇ ਖਰਚਾ ਜ਼ਿਆਦਾ ਪਊਗਾ, ਬਿਮਾਰੀ ਜ਼ਿਆਦਾ ਪਊਗੀ ਅਤੇ ਫਸਲਾਂ ਵੀ ਦੋ ਹੀ ਹੋਣਗੀਆਂ, ਝੋਨਾ ਜਾਂ ਕਣਕ। ਇਸ ਲਈ ਚੰਗੇ ਸੂਝਵਾਨ ਕਿਸਾਨ ਦੀ ਪਛਾਣ ਹੁੰਦੀ ਹੈ ਵੀ ਸਾਲ 'ਚ ਤਿੰਨ ਫਸਲਾਂ ਲੈ ਰਹੇ ਆ। ਚੱਕ ਬਖਤੂ ਸੂਏ ਦੇ ਬਿਲਕੁਲ ਨਾਲ ਹੀ ਇਹਨਾਂ ਦਾ ਖੇਤ ਆ, ਜਿਹੜਾ ਬਾਲਿਆਂ ਵਾਲੀ ਨੂੰ ਜਾਂਦਾ ਰਾਹ, ਜ਼ਿਲ੍ਹਾ ਬਠਿੰਡਾ ਜੀ। ਤੇ ਤੁਹਾਨੂੰ ਪਲਾਟ ਦਾ ਵਿਜ਼ਿਟ ਕਰਾਉਣੇ ਆ। ਪੱਕ ਕੇ ਝੋਨਾ ਤਿਆਰ ਆ ਜੀ, ਪੀ ਆਰ ਇੱਕ ਸੌ ਛੱਬੀ। ਤੇ ਇਸ ਤੋਂ ਬਾਅਦ ਇਹਨਾਂ ਨੇ ਆਲੂ ਬੀਜਣਾ ਹੈ ਜੀ। ਕੋਈ ਸਪਰੇਅ ਨਹੀਂ ਕਰੀ ਇਹਦੇ ਤੇ। ਦਾਣੇ ਪਕਾ ਫੜ ਰਹੇ ਆ ਪੂਰਾ। ਸੋ ਜੋ ਵੀ ਕਿਸਾਨ ਵੀਰ ਸਾਡੀਆਂ ਵੀਡੀਓ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ। ਅਸੀਂ ਨਵੀਆਂ ਨਵੀਆਂ ਵੀਡੀਓ ਹਰੇਕ ਵਰਾਇਟੀ ਦੀਆਂ ਪਾਵਾਂਗੇ ਜੀ। ਹਰੇਕ ਕਿਸਾਨ ਦਾ ਤਜਰਬਾ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਖੇਤ ਦਾ ਫੀਲਡ ਤੁਹਾਨੂੰ ਦਿਖਾਤਾ ਜੀ ਸਾਰਾ ਵੀਡੀਓ 'ਚ। ਤੇ ਆਪਦੀ ਰਾਏ ਜ਼ਰੂਰ ਦੇਣੀ ਜੀ। ਕੋਈ ਖਰਚਾ ਨਹੀਂ ਕਰਿਆ ਹਜੇ ਤੱਕ, ਕਹਿੰਦੇ ਕੋਈ ਸਪਰੇਅ ਨਹੀਂ ਕਰੀ। ਸਾਰਾ ਪੱਕ ਕੇ ਤਿਆਰ ਹੋ ਗਿਆ ਜੀ। ਇੱਕ ਕਿਸਾਨ ਵੀਰਾਂ ਨੂੰ ਅਪੀਲ ਕਰਾਂਗੇ ਵੀ ਕੋਈ ਵੀ ਨਵੀਂ ਵਰਾਇਟੀ।